ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਣਾ ਕਾਲੂ ਪੀ ਰਿਹਾ ਪਾਣੀ। ਸਵੇਰੇ ਸਵੇਰੇ ਪਾਣੀ ਡਾਹ ਤਾ, ਪੱਠੇ ਖਾ ਲਏ ਸੀ ਇਹਨਾਂ ਨੇ। ਸੁਬਹ ਹਰਿਆ ਪਾ ਦਈਦਾ, ਦੁਪਹਿਰੇ ਵੀ ਨੀਰਾ ਤੇ ਸ਼ਾਮ ਨੂੰ ਵੀ ਨੀਰਾ ਹੀ ਚੱਲਦਾ। ਨਾਲ ਚੱਲਦੀ ਚੂਰੀ ਇਹਨਾਂ ਦੀ, ਖਲ ਖੁਲ। ਠੀਕ ਹੈ, ਵਿਚਾਰਾ ਰਾਜੀ ਹੈ, ਨਾ ਰਾਜੀ ਨਾ ਲਿੱਸਾ, ਜਿੰਨਾ ਕੁ ਹੈਗਾ ਠੀਕ ਹੈ। ਲੈਂਥ ਲੁੰਥ ਵਧੀਆ ਲਈ ਜਾਂਦਾ। ਉਮਰ ਨਹੀਂ ਜ਼ਿਆਦਾ ਇਹਦੀ, ਉਮਰ 1 ਸਾਲ ਹੀ ਹੋਇਆ, ਦੋ ਦੰਦ ਹੀ ਹੋਇਆ ਜੇ। ਤੇ ਇੱਧਰ ਆਪਣੇ ਜਿਹਨੂੰ ਪਹਾੜੀ ਕਹਿ ਦਿੰਦੇ, ਇਹਨੂੰ ਕੀ ਕਹਿੰਦੇ ਨੇ, ਬਰਬਰੀ। ਤੇ ਉਹ ਵਿਚਾਰਾ ਬਾਕੀ ਜਵਾਕ ਕਰਨ ਦੇ ਮਿਹਨਤ, ਗੋਹਾ ਕੀਤਾ ਹੋਇਆ ਇਕੱਠਾ ਬਾਹਰ, ਹੁਣ ਲਾਉਣਗੇ ਢੇਰੀਆਂ, ਬਾਹਰ ਸੁੱਟਣਗੇ। ਤੇ ਬਾਕੀ ਜਿਹੜੇ ਆਪਣੇ ਇੱਧਰ ਬੱਚੇ ਛੋਟੇ, ਕੱਟੀ ਵੱਛੀ, ਕੱਟੀਆਂ ਵੱਛੀਆਂ ਵਿਚਾਰੀਆਂ ਖਾ ਰਹੀਆਂ। ਇਹ ਹੁਣ ਬੱਕਰੀਆਂ ਦੇ ਪੱਠੇ ਖਾਂਦੀਆਂ, ਆਪਦੇ ਖਾ ਲਏ ਆ। ਇੱਥੇ ਹਰਿਆ ਪਾਈ ਦਾ ਨੀਰਾ ਇਹਨਾਂ ਨੂੰ ਤੇ ਇਹਨਾਂ ਨੂੰ ਲਾਲਚ ਹੋ ਜਾਂਦਾ। ਚਲੋ ਕੋਈ ਨਹੀਂ, ਮਿਹਨਤ ਜਿੰਨੀ ਕੁ ਹੁੰਦੀ ਹੈ, ਠੀਕ ਹੈ, ਕਿਉਂਕਿ ਜਿੰਨਾ ਕੁ ਆਪਾਂ ਪਾਈ ਜਾਵਾਂਗੇ, ਓਨਾ ਕੁ ਬੱਚੇ ਵਧੀਆ ਤਿਆਰ ਹੋਈ ਜਾਂਦੇ। ਠੀਕ ਹੈ, ਆਪਦੀ ਗਰੋਥ ਸਹੀ ਉਮਰ ਦੇ ਹਿਸਾਬ ਨਾਲ ਹੋ ਜਾਣਗੇ ਤਿਆਰ, ਕੋਈ ਦਿੱਕਤ ਨਹੀਂ। ਤੇ ਇੱਧਰ ਕਾਲੂ, ਜਵਾਕ ਵਿਚਾਰੇ ਮਿਹਨਤ ਕਰੀ ਜਾਂਦੇ ਆਪਣੇ ਬੱਚੇ, ਠੀਕ ਹੈ ਜੀ। ਭਾਈ ਲੱਗੇ ਹੋਏ ਆ ਮਿਹਨਤ ਕਰਨ, ਜ਼ੀਰੋ, ਕਹਿੰਦੇ ਕਿ ਜ਼ੀਰੋ ਤੋਂ ਉੱਠੇ ਹੁੰਦੇ ਇਹ ਜਵਾਕ ਆਪਣੇ, ਠੀਕ ਹੈ। ਸੰਘਰਸ਼ ਕਰਨ ਦੇ, ਸਟਰਗਲ ਕਰਨ ਦੇ ਆਪਣੀ ਜ਼ਿੰਦਗੀ ਨਾਲ, ਹੌਲੀ ਹੌਲੀ ਲੱਗੇ ਹੁੰਦੇ ਆ ਗਾਵਾਂ ਪਸ਼ੂਆਂ ਤੇ। ਚਲੋ ਪੜ੍ਹਾਈ ਵੀ ਕੀਤੀ, ਆਈਲੈਟਸ ਕੀਤੀ, ਦੇਖੋ ਅੱਗੋਂ, ਕਿਉਂਕਿ ਜਿਹੜਾ ਸਮਾਂ ਹੁੰਦਾ ਨਾ, ਸਮਾਂ ਬੜਾ ਬਲਵਾਨ ਹੁੰਦਾ ਦੋਸਤੋ। ਸਮੇਂ ਦਾ ਨਹੀਂ ਪਤਾ ਹੁੰਦਾ ਕਿੱਥੇ ਕੀ ਕਰ ਦੇਣਾ ਇਹਨੇ, ਠੀਕ ਹੈ ਜੀ। ਬੰਦਾ ਤੇ ਮਤਲਬ ਬਹੁਤ ਕੁਛ ਸੋਚਦਾ, ਮੈਂ ਆਹ ਕਰ ਦੂੰ, ਮੈਂ ਉਹ ਕਰਨਾ, ਮੈਂ ਆਹ ਕਰਨਾ, ਪਰ ਜਿਹੜਾ ਸਮਾਂ ਬਹੁਤ ਬਲਵਾਨ ਹੁੰਦਾ, ਠੀਕ ਹੈ ਜੀ। ਕਿਉਂਕਿ ਪਰਮਾਤਮਾ ਨੇ ਜੇ ਜ਼ਿੰਦਗੀ ਦਿੱਤੀ ਨਾ, ਉਹਦੇ 'ਚ ਦੁੱਖ ਸੁੱਖ ਨਾਲ ਦਿੱਤੇ ਆ ਪਰਮਾਤਮਾ ਨੇ, ਠੀਕ ਹੈ ਜੀ। ਜੇ ਸੁੱਖ ਹੈਗੇ ਨੇ ਤਾਂ ਦੁੱਖ ਵੀ ਜ਼ਰੂਰ ਹੈਗੇ ਨੇ। ਤੇ ਕਿਉਂਕਿ ਸਮਾਂ ਜਦੋਂ ਬਦਲਦਾ, ਸਾਡਾ ਵੀ ਇੱਕ ਸਮਾਂ ਸੀ। ਕਿਉਂਕਿ ਦੋਸਤੋ, ਆਪਾਂ ਆਪਣੀ ਜ਼ਿੰਦਗੀ 'ਚ ਨਾ, ਠੀਕ ਹੈ, ਜਿੰਨਾ ਜਿਹੜਾ ਟਾਈਮ ਟੱਪ ਗਿਆ ਆਪਣਾ ਪਿੱਛੇ, ਇਹਦੇ ਵਿੱਚ ਆਪਾਂ ਬਹੁਤ ਕੁਛ ਦੇਖ ਲਿਆ, ਠੀਕ ਹੈ। ਸੰਘਰਸ਼ ਵੀ ਦੇਖ ਲਿਆ, ਸਟਰਗਲ ਵੀ ਦੇਖ ਲਿਆ। ਕਿਉਂਕਿ ਦੋਸਤੋ, ਆਪਣੇ ਨਾ ਛੋਟੇ ਛੋਟੇ ਸਹੀ, ਸਾਡੇ ਸਿਰ ਤੋਂ ਸਾਡੇ ਮਾਂ-ਬਾਪ ਦਾ ਸਾਇਆ ਉੱਠ ਗਿਆ ਸੀ, ਠੀਕ ਹੈ। ਇਹ ਛੋਟੀ ਜਿਹੀ ਜ਼ਿੰਦਗੀ 'ਚ ਜਿਹੜੇ ਮਾਂ-ਬਾਪ ਉੱਠਣ ਤੋਂ ਬਾਅਦ ਬਹੁਤ ਕੁਛ ਦੇਖਿਆ, ਆਪਦੇ ਭਰਾਵਾਂ ਨੂੰ ਮਿਹਨਤ ਕਰਾਈ, ਪੜ੍ਹਾਇਆ, ਠੀਕ ਹੈ, ਜਿੰਨੀ ਵੀ ਮਿਹਨਤ ਕੀਤੀ, ਠੀਕ ਹੈ, ਉਹਨਾਂ ਦੀ ਕਾਮਯਾਬੀ ਵਾਸਤੇ ਬਹੁਤ ਆਪਾਂ ਮਿਹਨਤ ਕੀਤੀ ਦੋਸਤੋ, ਜਿੰਨੀ ਕਿ ਉਹ ਸ਼ਾਇਦ ਸਾਡੇ ਮਾਂ-ਬਾਪ ਵੀ ਨਾ ਕਰਦੇ ਜਿੰਨੀ ਆਪਾਂ ਕੀਤੀ। ਤੇ ਚਲੋ, ਕਾਮਯਾਬ ਹੋਣਾ ਜਾਂ ਨਹੀਂ ਹੋਣਾ, ਉਹ ਪਰਮਾਤਮਾ ਨੂੰ ਪਤਾ, ਬਾਕੀ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪਤਾ ਹੁੰਦਾ, ਠੀਕ ਹੈ। ਜੇ ਆਪਾਂ ਦੋਸਤੋ ਸੱਚੇ ਦਿਲੋਂ ਮਿਹਨਤ ਕਰਦੇ ਆ ਨਾ, ਉਸ ਪਰਮਾਤਮਾ ਨੂੰ ਧਿਆ ਕੇ ਮੈਂ ਮਿਹਨਤ ਕਰ ਰਿਹਾ ਤੇ ਪਰਮਾਤਮਾ ਮੈਨੂੰ ਕਾਮਯਾਬ ਕਰਨ, ਤੇ ਉਸ ਮਿਹਨਤ ਦਾ ਮੁੱਲ ਜ਼ਰੂਰ ਮਿਲਦਾ ਦੋਸਤੋ। ਉਹ ਬੰਦਾ ਕਾਮਯਾਬ ਜ਼ਰੂਰ ਹੁੰਦਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਬੰਦੇ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜੇ ਆਪਾਂ ਕਹਿਣੀ ਨਾ, ਆਪਾਂ ਆਪਦੀ ਜ਼ਿੰਦਗੀ 'ਚ ਬਹੁਤ, ਮਤਲਬ ਆਪਦੇ ਨਾਲ ਦੇ ਜੰਮੇ ਹੋਏ ਭਰਾਵਾਂ ਦਾ, ਆਪਦੇ ਭੈਣ ਭਰਾਵਾਂ ਦਾ ਬਹੁਤ ਕੀਤਾ ਆਪਾਂ, ਠੀਕ ਹੈ, ਉਹਨਾਂ ਵਾਸਤੇ ਦਿਨ ਰਾਤ ਇੱਕ ਕਰਤਾ ਸੀ। ਤੇ ਹੁਣ ਮੇਰੇ ਬੱਚੇ ਲਾ ਲਓ, ਮੇਰੇ ਬੱਚੇ ਇੱਕ ਮੰਨ ਲਾ ਵੀ ਅੱਜ ਜ਼ੀਰੋ ਲੈਵਲ ਤੋਂ ਉੱਠਣ ਦੇ, ਮੰਨ ਲਾ ਵੀ ਪਹਿਲਾਂ ਭਰਾਵਾਂ ਦਾ ਕੀਤਾ ਵਿਆਹ, ਤੇ ਉਸ ਤੋਂ ਬਾਅਦ ਫਿਰ ਭਰਾ ਉਹ ਮਤਲਬ ਜਿਵੇਂ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਹਰ ਇੱਕ ਨੇ ਆਪਣਾ ਉਮਰ ਦੇ ਹਿਸਾਬ ਨਾਲ ਸਿਆਣੇ ਹੋ ਜਾਂਦੇ, ਵੱਡੇ ਹੋ ਜਾਂਦੇ ਨੇ, ਫਿਰ ਉਹ ਉਹਨਾਂ ਦੇ ਵਿਆਹ ਹੋਏ ਆਪੇ, ਹੁਣ ਆਪਣੀ ਜ਼ਿੰਦਗੀ 'ਚ ਖੁਸ਼ ਨੇ ਉਹ, ਠੀਕ ਹੈ। ਉਹ ਵੀ ਆਪਣੀ ਸਟਾਰਟਿੰਗ ਕੀਤੀ ਜ਼ਿੰਦਗੀ। ਤੇ ਉਸ ਤੋਂ ਬਾਅਦ ਫਿਰ ਜਿਹੜੇ ਮੇਰੇ ਵਰਗਾ ਵੀ ਹੁੰਦਾ, ਜਿਹੜਾ ਜ਼ਿੰਮੇਵਾਰੀਆਂ ਲਈਆਂ ਹੁੰਦੀਆਂ, ਉਹਨਾਂ ਦੀ ਵੀ ਜ਼ਿੰਦਗੀ ਉਹ ਦੋਸਤੋ ਸ਼ੁਰੂ ਹੁੰਦੀ ਹੈ ਜਦੋਂ ਫਿਰ ਉਹਨਾਂ ਦੇ ਬੱਚੇ ਜਵਾਨ ਹੋ ਜਾਂਦੇ ਆ, ਠੀਕ ਹੈ। ਉਹ ਉੱਥੋਂ ਫਿਰ ਉਹਨੂੰ ਬੰਦੇ ਨੂੰ ਵੀ ਜ਼ੀਰੋ ਲੈਵਲ ਤੋਂ ਉੱਠਣਾ ਪੈਂਦਾ, ਠੀਕ ਹੈ ਜੀ, ਕਿਉਂਕਿ ਪਹਿਲਾਂ ਭਰਾਵਾਂ ਦਾ ਕਰਨਾ ਪੈਂਦਾ, ਫਿਰ ਆਪਣੇ ਬੱਚਿਆਂ ਦਾ ਕਰਨਾ ਪੈਂਦਾ, ਠੀਕ ਹੈ। ਹੁਣ ਅਸੀਂ ਵੀ ਆਪਦੀ ਜ਼ਿੰਦਗੀ ਇੱਕ ਸਟਾਰਟ ਕੀਤੀ ਹੈ ਜ਼ੀਰੋ ਤੋਂ, ਠੀਕ ਹੈ। ਦੇਖੋ ਪਰਮਾਤਮਾ ਕੀ ਰੰਗ ਭਾਗ ਲਾਉਂਦਾ, ਜੇ ਸੱਚੇ ਦਿਲੋਂ ਕਰਦੇ ਰਹੇ ਤਾਂ ਮਿਹਨਤ ਦਾ ਫਲ ਜ਼ਰੂਰ ਮਿਲਦਾ, ਠੀਕ ਹੈ ਜੀ। ਤੇ ਬੱਚਿਆਂ ਨੂੰ ਇਹ ਕਿਹਾ ਵੀ ਤੁਸੀਂ ਕਿਸੇ ਦੇ ਬੁਰੀ ਸੰਗਤ 'ਚ ਨਹੀਂ ਬਹਿਣਾ, ਕਿਤੇ ਬਹਿਣਾ ਨਹੀਂ, ਠੀਕ ਹੈ। ਆਪਦੇ ਸਿਰਫ ਕੰਮ ਨਾਲ ਮਤਲਬ ਰੱਖਣਾ, ਮਿਹਨਤ ਕਰਨੀ ਹੈ, ਠੀਕ ਹੈ। ਭਾਵੇਂ ਕਿਸੇ ਫੀਲਡ 'ਚ ਕਰੋ, ਤੁਸੀਂ ਇੱਕ ਮੁਕਾਮ ਹਾਸਲ ਕਰਨਾ ਵੀ ਟੀਚਾ ਬਣਾ ਲਓ ਵੀ ਅਸੀਂ ਆਹੀ ਕਰਨਾ। ਜੇ ਅਸੀਂ ਨੌਕਰੀ ਕਰਨੀ ਹੈ ਤੇ ਨੌਕਰੀ ਕਰਨੀ ਹੀ ਕਰਨੀ ਹੈ। ਜੇ ਅਸੀਂ ਸਪੋਰਟਸਮੈਨ ਬਣਨਾ, ਸਪੋਰਟਸਮੈਨ ਬਣਨਾ ਹੀ ਬਣਨਾ, ਠੀਕ ਹੈ। ਹੁਣ ਵੱਡਾ ਬੇਟਾ, ਉਹਨੇ ਚਲੋ ਆਈਲੈਟਸ ਕਰ ਲਈ, ਚਲੋ ਪੜ੍ਹ ਲਿਆ, ਉਹ ਆਂਹਦਾ ਵੇਖੋ ਹੁਣ ਕੀ ਬਾਹਰ ਦਾ ਕਰਦੇ, ਕੀ ਕਰਦੇ, ਇੱਥੇ ਕੰਮ ਕਰਦੇ, ਚੱਲੀ ਜਾਂਦਾ ਅਜੇ, ਪਤਾ ਨਹੀਂ ਅੱਗੇ। ਤੇ ਛੋਟਾ ਕਹਿੰਦਾ ਮੈਂ ਗੇਮ ਕਰਨੀ। ਮੈਂ ਕਿਹਾ ਪੁੱਤ ਜੇ ਗੇਮ ਕਰਨੀ ਹੈ ਨਾ, ਪਰ ਇੱਕ ਟੀਚਾ ਬਣਾ ਲਾ ਵੀ ਤੂੰ ਸੁਬਹ ਉੱਠ ਕੇ ਜਾਣਾ ਹੀ ਜਾਣਾ ਗਰਾਊਂਡ, ਠੀਕ ਹੈ। ਗਰਾਊਂਡ ਜਾ ਕੇ ਮਿਹਨਤ ਕਰਨੀ ਕਰਨੀ, 4 ਵਜੇ ਤੂੰ ਉੱਠਣਾ ਹੀ ਉੱਠਣਾ, ਚਾਹੇ ਮੀਂਹ ਆਵੇ, ਠੀਕ ਹੈ, ਧੁੱਪ ਆਵੇ, ਗਰਮੀ ਆਵੇ, ਸਰਦੀ ਆਵੇ, ਤੂੰ ਉੱਠਣਾ ਹੀ ਉੱਠਣਾ 4 ਵਜੇ, ਮਿਹਨਤ ਕਰਨੀ ਹੈ, ਠੀਕ ਹੈ। ਨਹੀਂ ਟਾਈਮ ਤੇ ਤੂੰ ਜਿਮ ਜਾਣਾ ਜਾਣਾ। ਮਤਲਬ ਉਹਨੂੰ ਇੱਕ ਟੀਚਾ ਕਿਹਾ ਮੈਂ ਵੀ ਤੂੰ ਮਿੱਥ ਲਾ ਵੀ ਮੈਂ ਇੰਨੇ ਸਮੇਂ 'ਚ ਤਿਆਰ ਹੋ ਕੇ ਵੀ ਮਤਲਬ ਗਰਾਊਂਡ 'ਚ ਆਉਣਾ, ਜੇ ਦੁਨੀਆ ਨੂੰ ਕੁਛ ਵਿਖਾਉਣਾ ਤਾਂ। ਨਾਮ ਦੋਸਤੋ ਉਹਨਾਂ ਦੇ ਬਣਦੇ ਜਿਹੜੇ ਮਿਹਨਤ ਕਰਦੇ ਨੇ, ਠੀਕ ਹੈ, ਜਿਹੜੇ ਤਪਦੇ ਨੇ ਭੱਠੀ 'ਚ, ਨਾਮ ਹੀ ਉਹਨਾਂ ਦੇ ਬਣਦੇ ਨੇ। ਹੁਣ ਅੱਜ ਦੇ ਸਮੇਂ ਦੇਖ ਲਓ, ਬੜੇ ਮਤਲਬ ਇਹੋ ਜਿਹੇ ਮੁੰਡੇ ਨੇ, ਇਹੋ ਜਿਹੇ ਗਰੀਬ ਘਰਾਂ ਦੇ, ਜਿਨ੍ਹਾਂ ਨੇ ਇੱਕ ਨਾ ਜ਼ੀਰੋ ਲੈਵਲ ਤੋਂ ਉੱਠ ਕੇ ਇੱਕ ਬੜਾ ਨਾਮ ਬਣਾ ਲਿਆ। ਇੱਕ ਨਾਮ ਇਹੋ ਜਿਹਾ ਜਿਹੜਾ ਸ਼ਾਇਦ ਉਹਨਾਂ ਨੂੰ, ਜਿੰਨਾ ਉਹ ਮਿਹਨਤ ਕਰਦੇ, ਉਹਨਾਂ ਨੂੰ ਕਿਸੇ ਨੇ ਨਹੀਂ ਜਾਣਨਾ, ਤੇ ਪਰ ਅੱਜ ਦੁਨੀਆ ਜਾਣਦੀ ਉਹਨੂੰ। ਬੜੇ ਉਦਾਹਰਨ ਨੇ, ਠੀਕ ਹੈ।
ਮਤਲਬ ਵੀ ਜੇ ਚੰਗੀਆਂ ਚੀਜ਼ਾਂ ਵੇਖਦੇ ਹਾਂ ਆਪਾਂ, ਚੰਗੇ ਇਨਸਾਨਾਂ ਨੂੰ ਵੇਖਦੇ ਹਾਂ ਜਿਹੜੇ ਗਰੀਬੀ 'ਚ ਉੱਠ ਕੇ, ਜ਼ੀਰੋ ਲੈਵਲ ਤੋਂ ਉੱਠ ਕੇ ਵੇਖਦੇ ਆ ਨਾ, ਤੇ ਉੱਥੋਂ ਆਪਾਂ ਨੂੰ ਵੀ ਬੜੀ ਇੱਕ ਅੰਦਰ ਕਹਿੰਦੇ ਉਤਸ਼ਾਹ ਜਿਹਾ ਹੁੰਦਾ ਇੱਕ ਬੰਦੇ ਨੂੰ, ਕਹਿੰਦੇ ਹੁੰਦੇ ਆ ਵੀ ਬੰਦਾ, ਹਾਂ ਵੀ ਯਾਰ, ਇਹ ਬੰਦਾ ਕਰ ਸਕਦਾ, ਆਪਾਂ ਕਿਉਂ ਨਹੀਂ ਕਰ ਸਕਦੇ? ਇਹੋ ਜਿਹਾ ਕੰਮ ਕਰਕੇ ਜਾਓ ਜਿਹੜਾ ਕੱਲ੍ਹ ਨੂੰ ਆਪਾਂ ਨੂੰ ਵੇਖ ਕੇ ਨਾ ਪ੍ਰੇਰਿਤ ਹੋਵੇ, ਠੀਕ ਹੈ, ਮੋਟੀਵੇਟ ਹੋਵੇ ਵੀ ਇਹ ਬੰਦੇ ਨੇ ਯਾਰ ਆਹ ਕੰਮ ਕੀਤਾ ਤੇ ਆਪਾਂ ਕਿਉਂ ਨਹੀਂ ਕਰ ਸਕਦੇ। ਤੇ ਆਪਾਂ ਇਹ ਆਪਣੇ ਜਵਾਕਾਂ ਨੂੰ ਦੱਸਿਆ, ਪੁੱਤ ਦੇਖੋ, ਉਹਨਾਂ ਨੂੰ ਦੇਖੋ ਜਿਹੜੇ ਕੁਛ ਕਰਕੇ ਜ਼ਿੰਦਗੀ 'ਚ ਬਣੇ ਨੇ, ਉਹਨਾਂ ਨੂੰ ਨਾ ਵੇਖੋ ਜਿਹੜੇ ਆਪਣੇ ਕਈ ਆਪਣੇ ਇਹੋ ਜਿਹੇ ਵਿਹਲੜ ਨੇ ਜਿਹੜਾ ਇਹਨਾਂ ਨੂੰ ਕੰਮ ਕਾਰ ਨਹੀਂ ਵੀ ਸਵੇਰੇ ਆਪਾਂ ਦਾਲ ਸਬਜ਼ੀਆਂ ਬਣਾਉਣ ਨਹੀਂ ਆਏ ਇੱਥੇ, ਠੀਕ ਹੈ, ਤੜਕੇ ਲਾਉਣ ਨਹੀਂ ਆਏ। ਆਪਾਂ ਜੇ ਕੁਛ ਕਰਨਾ ਨਾ ਤੇ ਮਿਹਨਤ ਕਰ ਲਓ, ਬਣ ਜਾਓਗੇ, ਕੋਈ ਗੱਲ ਨਹੀਂ, ਪਰਮਾਤਮਾ ਰੰਗ ਭਾਗ ਜ਼ਰੂਰ ਲਾਊਗਾ ਤੁਹਾਡੀ ਮਿਹਨਤ ਨੂੰ, ਠੀਕ ਹੈ ਜੀ। ਤੇ ਚਲੋ ਚੱਲੀ ਜਾਂਦੀ ਜ਼ਿੰਦਗੀ ਦੋਸਤੋ, ਤੇ ਕਿਉਂਕਿ ਜਿਹੜੇ ਦੁੱਖ ਸੁੱਖ ਨੇ ਇਹ ਤਾਂ ਸਭ ਨਾਲ ਹੀ ਹੈ ਜੀ। ਜੇ ਪਰਮਾਤਮਾ ਨੇ ਸੁੱਖ ਦਿੱਤੇ, ਦੁੱਖ ਵੀ ਆਉਣੇ, ਸੰਘਰਸ਼ ਵੀ ਆਉਣਾ, ਸਟਰਗਲ ਵੀ ਆਉਣਾ, ਠੀਕ ਆ। ਇਹ ਤਾਂ ਬਣੀ ਗੱਲ ਹੈ, ਇਹ ਤਾਂ ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ। ਲੱਖਾਂ ਦਾ ਕੱਖਾਂ ਕਰ ਦਿੰਦਾ, ਕੱਖਾਂ ਤੋਂ ਲੱਖਾਂ ਦਾ ਵੀ ਕਰ ਦਿੰਦਾ, ਠੀਕ ਹੈ। ਇਹਦਾ ਹੀ ਨਹੀਂ ਪਤਾ ਕੁੱਲੀ ਦਾ ਕਦੋਂ ਮਹਿਲਾਂ 'ਚ ਬਿਠਾ ਦੇ ਤੇ ਮਹਿਲਾਂ ਵਾਲੇ ਨੂੰ ਕਦੋਂ ਇਹ ਕੁੱਲੀ 'ਚ ਬਿਠਾ ਦੇ। ਪਰ ਨੀਤੀ ਸਾਫ਼ ਰੱਖੋ, ਕਿਸੇ ਦਾ ਮਾੜਾ ਨਾ ਕਰੋ, ਠੀਕ ਹੈ। ਆਪਦੀ ਜ਼ਿੰਦਗੀ 'ਚ ਇਹੋ ਜਿਹੇ ਕੰਮ ਕਰਕੇ ਜਾਓ ਜਿਹੜੀ ਦੁਨੀਆ ਯਾਦ ਰੱਖੇ, ਠੀਕ ਹੈ ਜੀ। ਇਹੋ ਜਿਹਾ ਬਣ ਕੇ ਜਾਓ, ਇਹੋ ਜਿਹਾ ਟੀਚਾ ਕਰੋ, ਇਹੋ ਜਿਹੀ ਉਸ ਮੁਕਾਮ ਤੇ ਪਹੁੰਚੋ ਜਿੱਥੇ ਦੁਨੀਆ ਸਭ ਦੇਖੇ। ਜਿਨ੍ਹਾਂ ਪਰਿਵਾਰਾਂ ਦੇ ਅੱਜ ਬੱਚੇ ਕਾਮਯਾਬ ਹੋਏ ਆ, ਜ਼ੀਰੋ ਲੈਵਲ ਤੋਂ ਉੱਠੇ, ਗਰੀਬੀ 'ਚ ਉੱਠੇ ਆ, ਕਾਮਯਾਬ ਹੋਏ ਨਾ, ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਪੁੱਛ ਕੇ ਦੇਖੋ ਜਾਂ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿੰਨੀ ਕੁ ਖੁਸ਼ੀ ਅੰਦਰ ਹੁੰਦੀ ਆ। ਉਹ ਖੁਸ਼ੀ ਉਹੀ ਜਾਣਦੇ ਨੇ ਜਿਹੜੇ ਕਾਮਯਾਬੀ ਹਾਸਲ ਕਰਦੇ ਨੇ। ਤੇ ਬਸ ਆਹੀ ਗੱਲਾਂ ਸੀ ਆਪਣੀ ਜ਼ਿੰਦਗੀ ਦੀਆਂ ਕੁਛ ਵੀ, ਮਤਲਬ ਸਭ ਕੁਛ ਕੀਤਾ ਜ਼ਿੰਦਗੀ 'ਚ, ਭਰਾਵਾਂ ਲਈ ਕੀਤਾ, ਹੁਣ ਆਪਣੇ ਬੱਚਿਆਂ ਲਈ ਕਰ ਰਹੇ, ਬੱਚੇ ਵਿਚਾਰੇ ਸੰਘਰਸ਼ ਕਰ ਰਹੇ, ਸਟਾਰਟਿੰਗ ਹੋ ਗਈ ਜ਼ਿੰਦਗੀ ਇਹਨਾਂ ਦੀ। ਜੇ ਦੋਸਤੋ ਕਾਮਯਾਬ ਹੋਏ, ਕਿਸੇ ਮੁਕਾਮ ਤੱਕ ਪਰਮਾਤਮਾ ਨੇ ਪਹੁੰਚਾਏ, ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਅਸੀਂ ਇੱਥੋਂ ਉੱਠ ਕੇ ਇੱਥੋਂ ਤੱਕ ਆ ਗਏ ਹਾਂ। ਜੇ ਸੱਚੇ ਦਿਲੋਂ, ਮਤਲਬ ਇਹੀ ਗੱਲ ਹੈ ਵੀ ਬੱਚਿਆਂ ਨੂੰ ਇਹ ਗੱਲ ਹੈ ਵੀ ਸੱਚੇ ਦਿਲੋਂ ਮਨ ਨੀਤੀ ਸਾਫ਼ ਕਰਕੇ ਲੱਗੇ ਰਹੋ, ਤੇ ਜੇ ਪਹੁੰਚੇ ਤੇ ਤੁਹਾਡੇ ਨਾਲ ਇਹ ਚੀਜ਼ਾਂ ਆਪਾਂ ਅੱਗੇ ਸਾਂਝੀਆਂ ਜ਼ਰੂਰ ਕਰਾਂਗੇ। ਤੇ ਕਿਸੇ ਵਾਸਤੇ ਇਹ ਇੰਨਾ ਪ੍ਰੇਰਿਤ ਹੋ ਜਾਵਾਂਗੇ, ਜੇ ਮੇਰੇ ਬੱਚੇ ਨੂੰ ਕਿਹਾ ਹੋਇਆ ਵੀ ਤੁਹਾਨੂੰ ਵੇਖ ਕੇ ਕੋਈ ਹੋਰ ਵੀ ਗਰੀਬ ਘਰ ਦਾ ਬੱਚਾ ਜਾਂ ਕੋਈ ਮਿਹਨਤ ਕਰਨ ਵਾਲਾ ਬੱਚਾ ਉੱਠ ਜੂਗਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਕਮੈਂਟ ਕਰਕੇ ਦੱਸਿਓ ਵੀ ਜ਼ਿੰਦਗੀ 'ਚ ਸੰਘਰਸ਼ ਕਿੰਨੇ ਕਿੰਨੇ ਕੀਤਾ ਤੇ ਕਿੰਦੇ ਕਿੰਦੇ ਘਰ ਦੀਆਂ ਜ਼ਿੰਮੇਵਾਰੀਆਂ ਆਈਆਂ। ਠੀਕ ਹੈ ਜੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਨੈਕਸਟ।